ਲਓ ਜੀ, ਅੱਜ ਆਪਾਂ ਭਾਣਜੀ ਦਾ ਮਨਸਿਫਤ ਦਾ ਨਿੰਮ ਤਿਆਰ ਕਰ ਰਹੇ ਹਾਂ।
ਇਹ ਤਾਂ ਲੜਾਈ ਅਨਾਇਆ ਦਾ।
ਇੱਕ ਹੋ ਗਿਆ ਪਹਿਲਾਂ।
ਤੁਸੀਂ।
ਅਨਾਇਆ ਦਾ ਬੇਟਾ, ਅਨਾਇਆ ਦਾ, ਹਾਂ, ਅਨਾਇਆ ਦਾ ਭਾਈ, ਉਹਦਾ ਨਾਂ ਵੀ ਅਨਾਇਆ ਵੀ ਹੈ, ਸ਼ਾਰਟ ਨੇਮ ਉਹਦਾ, ਉਹ ਮਨਸਿਫਤ ਹੈ। ਤੇ ਆਹ ਨਿੰਮ ਤਿਆਰ ਕਰਤਾ, ਪਹਿਲਾਂ ਇੱਕ ਕਰਤਾ, ਬੁਲਬੁਲੇ ਲਾਤੇ, ਕੋਈ ਉਹ ਛਣਕਣੇ ਵਗੈਰਾ ਲਾਤੇ, ਆਹ ਗੁੱਡੇ ਲਾਤੇ ਤੇ ਇੱਕ ਤਿਆਰ ਹੋ ਰਿਹਾ ਹੁਣ। ਆਹ ਗੁਬਾਰੇ, ਆਹ ਨਿੰਮ ਬੱਝ ਗਿਆ ਤੇ ਨਾਲ ਰਿਬਨ ਹੋ ਗਏ, ਛਣਕਣੇ ਹੋ ਗਏ, ਗੁੱਡੇ ਹੋ ਗਏ ਤੇ ਹੁਣ ਬਲੂਨ ਬੰਨ੍ਹੇ ਜਾਣਗੇ।
ਅਨਾਇਆ ਨਮਾਈ ਸੀਗੀ।
ਇਹ ਆਪਾਂ ਦੋ ਵਾਰਾਂ ਦੇ ਬੰਨ੍ਹੇ ਆਪਣੇ, ਇੱਕ ਪੁਰਾਣੇ ਤੇ ਇੱਕ ਨਵੇਂ ਤੇ। ਇੱਕ ਆਹ ਵਾਰ ਤੇ ਬੰਨਾਂਗੇ, ਇੱਕ ਆਪਣਾ ਵਾਰ ਇੱਧਰ ਹੈ, ਪੁਰਾਣਾ ਵਾਰ, ਪੁਰਾਣੇ ਵਾਰ ਤੇ ਬੰਨਾਂਗੇ ਉੱਧਰ ਬਾਹਰਲੇ ਪਾਸੇ।
ਚਿੜੀ ਨੂੰ ਵੀ ਦੇਖ ਸਕਦੇ ਹੋ।
ਹਾਂ, ਕੀ ਕੁਛ ਲਾਤਾ ਹੁਣ ਇਹਦੇ?
ਬਹੁਤ ਕੁਛ ਹੈ।
ਬਸ ਠੀਕ ਹੈ।
ਬਹੁਤ ਕੁਛ।
ਇਹ ਡਾਹਣੀਆਂ ਕਿੰਨੀਆਂ ਕਿੰਨੀਆਂ ਬੰਨ੍ਹਦੇ ਹੁੰਦੇ ਨੇ? 11 11 ਹੈਂ? 11 11 ਡਾਹਣੀਆਂ। ਅੱਛਾ।
ਓਏ, 11 11 ਬਾਣੀਆਂ ਨੂੰ ਤਾਂ ਬੰਨ੍ਹਦੇ ਆ।
ਉਹ ਹੁੰਦੇ ਕਲੀ 'ਚ ਹੀ ਹੈ।
ਹਾਂ, 9, 11, 7।
ਆਹ 9 11 ਜੋਟੇ 'ਚ ਨਹੀਂ ਹੋਣੇ ਚਾਹੀਦੇ, ਕਲੀ 'ਚ ਹੋਣੇ ਚਾਹੀਦੇ ਆ। ਠੀਕ ਹੈ।
ਇਹ ਅੱਗ ਬੰਨ੍ਹਦੀ, ਕੱਪੜੇ ਕੁੱਪੜੇ ਪਾਇਆ ਕਰ।
ਇਹਦਾ ਬਹੁਤ ਬਣਾਇਆ। ਤੈਂ ਕਿੰਨੇ ਕਿੰਨੇ ਬੰਨ੍ਹਤੇ ਅੱਜ ਤੱਕ ਮਾਂ ਜੀ? ਕਿੰਨੇ ਨਿੰਮ ਬੰਨ੍ਹਤੇ ਅੱਜ ਤੱਕ?
ਬਥੇਰੇ ਬੰਨ੍ਹਤੇ, ਗਿਣਤ ਕੋਈ।
ਕੁੜੀ ਦੇ ਕਿੰਨੇ ਬੰਨ੍ਹੇ ਆ ਮਾਂ ਜੀ?
ਅਣਗਿਣਤ। ਕੁੜੀਆਂ ਦੇ ਦੱਸ।
ਮੁੰਡਿਆਂ ਦੇ ਤਾਂ ਬੰਨ੍ਹਦੀ
ਕੁੜੀਆਂ ਦੇ ਨਹੀਂ ਬੰਨ੍ਹੇ, ਮੁੰਡਿਆਂ ਦੇ ਬੰਨ੍ਹੇ।
ਤੂੰ ਐਂ ਦੱਸ, ਦੇਖ ਤੇਰੀ ਕਿੰਨੀ ਉਮਰ, 70 75 ਸਾਲ ਉਮਰ ਹੋ ਗਈ ਤੇਰੀ?
ਵੱਧ ਹੋਣੀ ਹੈ।
ਵੱਧ ਹੋ ਗਈ। ਤੇ ਤੂੰ ਮੈਨੂੰ ਐਂ ਦੱਸ ਵੀ ਕਦੇ ਕੁੜੀ ਦਾ ਨਿੰਮ ਬੰਨ੍ਹਿਆ ਤੈਂ?
ਨਾ, ਬੰਨ੍ਹਿਆ।
ਸਾਰੇ ਮੁੰਡਿਆਂ ਦੇ ਬੰਨ੍ਹਦੇ ਆ। ਕੁੜੀ ਦਾ ਕਿਉਂ ਨਹੀਂ ਬੰਨ੍ਹਦੇ ਅਗਲੇ?
ਕੀ ਪਤਾ।
ਹੈਂ?
ਕੀ ਪਤਾ।
ਵੀ ਮਾੜੀ ਮੰਨਦੇ ਕੁੜੀ ਨੂੰ?
ਹਾਂ, ਕੁੜੀ ਨੂੰ ਤਾਂ ਮਾੜੀ ਮੰਨਦੇ ਨੇ।
ਮਾੜੀ ਮੰਨਦੇ ਨੇ?
ਹਾਂ, ਮਾੜੀ ਮੰਨਦੇ।
ਤੇ ਸਭ ਤੋਂ ਵੱਧ ਕੰਮ ਕੌਣ ਆਉਂਦੀਆਂ ਨੇ?
ਕੁੜੀਆਂ।
ਕੁੜੀਆਂ।
ਤੇ ਮੁੰਡੇ ਪੈਦਾ ਕੌਣ ਕਰਦੀਆਂ? ਪੈਦਾ ਵੀ ਕੁੜੀਆਂ ਹੀ ਕਰਦੀਆਂ।
ਦੁੱਖ ਵੰਡਾਉਂਦੀਆਂ ਧੀਆਂ।
ਧੀਆਂ ਦੁੱਖ ਵੰਡਾਉਂਦੀਆਂ, ਹਾਂ। ਉਹ ਪੁੱਤ ਬਣਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਤੇ ਧੀਆਂ ਹੀ ਜੇ ਮਾਂ ਪਿਓ ਦਾ ਕੋਈ ਦੁੱਖ ਦਾ ਪਰਦਾ, ਸਭ ਤੋਂ ਪਹਿਲਾਂ ਧੀਆਂ ਆਉਂਦੀਆਂ ਨੇ।
ਹਾਂ, ਸਭ ਤੋਂ ਪਹਿਲਾਂ।
ਪੁੱਤ ਕੋਲੇ ਖੜ੍ਹੇ ਖੜ੍ਹੇ ਜਵਾਬ ਚਾਹੇ ਦੇ ਜੇ, ਦੇ ਜੇ, ਉਹ ਚਾਹੇ ਸੱਤ ਪੱਤਣੋਂ ਪਾਰ ਹੋਵੇ ਧੀ, ਫੇਰ ਵੀ ਉਹ ਕਰੂ।
ਐ ਨਹੀਂ ਪਤਾ ਪਊਆ ਚੱਕ ਲੇ।
ਪਊਆ ਚੱਕ ਲੇ। ਸਹੀ ਗੱਲ ਆ ਬਾਈ ਮਾਂ ਜੀ ਦੀ। ਕਹਿੰਦੀ ਵੀ ਭਾਈ ਧੀ ਜਿੱਥੇ ਮਰਜ਼ੀ ਹੋਵੇ, ਧੀ ਪਹਿਲਾਂ ਭੱਜੂਗੀ ਆਪਦੇ ਘਰ ਨੂੰ। ਤੇ ਜਿੰਨੇ ਮਰਜ਼ੀ ਨੇ, ਜਿੱਡੀ ਮਰਜ਼ੀ ਹੋ ਜਾਏ ਨਾ, ਚਾਹੇ 20 50 ਸਾਲ ਹੋ ਜਾਣ ਵਿਆਹ ਨੂੰ, ਫੇਰ ਵੀ ਆਪਦੇ ਘਰ।
ਉਹ ਲੈ, ਅਸੀਂ ਤਾਂ ਰਾਤ ਕਾਰਡ ਭੁੱਲੇ ਸੀ ਰੋਕ ਕੇ ਦੇਣਾ।
ਅੱਛਾ।
ਭੂਆ ਕੇ।
ਅੱਛਾ।
ਉਹ ਇੱਕ ਉਹਨਾਂ ਦੇ ਕੋਈ ਹੋਰ ਆ ਗਈ, ਮੇਰੇ ਜਮਾਈ ਮਿਸਤਰੀ ਆ।
ਅੱਛਾ, ਅੱਛਾ।
ਉਹਨੇ ਆ ਕੇ ਗੱਲੀ ਲਾ ਲਈ, ਭੁੱਲ ਗਈ ਕਾਰਡ।
ਤੂੰ ਜ਼ਿੰਦਗੀ 'ਚ ਪਹਿਲੀ ਵਾਰ ਕੁੜੀ ਦਾ ਨਿੰਮ ਬਣਾ ਰਹੀ ਹੈ?
ਹਾਂ, ਪਹਿਲੀ ਵਾਰ।
ਨਾ ਕਿਤੇ ਰਿਸ਼ਤੇਦਾਰੀ 'ਚ ਬੰਨ੍ਹਿਆ, ਨਾ ਆਪਣੇ ਪਿੰਡ ਤਾਂ ਬੰਨ੍ਹੀ ਕੀ ਹੈ ਕਿਸੇ ਨੇ, ਹਨਾ?
ਕੌਣ ਬੰਨ੍ਹਦਾ? ਆਪਣੇ ਪਿੰਡ ਤਾਂ ਉਹ ਹੀ ਨਹੀਂ ਕਰਦੇ।
ਆਪਣੇ ਪਿੰਡ ਨਹੀਂ ਬੰਨ੍ਹਦੇ, ਸਹੀ ਗੱਲ ਹੈ। ਲੈ ਭਈ ਆ ਮਾਂ ਜੀ ਕਹਿੰਦੀ ਵੀ ਮੈਂ ਪਹਿਲੀ ਵਾਰ ਨਿੰਮ ਕੁੜੀ ਦਾ ਬੰਨ੍ਹ ਰਹੀ ਹਾਂ। ਤੇ ਆਪਾਂ ਆਪਣੀ ਭਾਣਜੀ ਦਾ ਭਾਈ ਨਿੰਮ ਬੰਨਾਂਗੇ। ਪਹਿਲਾਂ ਉਹਨਾਂ ਨੇ ਪਿੰਡ ਬੰਨ੍ਹਿਆ ਆਪਦੇ ਜੋਗੇ, ਤੇ ਅੱਜ ਆਪਾਂ ਜਵਾਰਕੇ ਬੰਨ੍ਹ ਰਹੇ ਆਪਣੇ।
ਭੈਣ ਹੋਈ ਆ ਅੱਜ।
ਹਾਂ ਭਾਈ, ਠੀਕ ਹੈ। ਇੱਕ ਭਾਈ ਸਾਡੇ 11 ਮੁੰਡਿਆਂ ਬਾਅਦ ਸਾਡੇ ਪਹਿਲੀ ਵਾਰ ਕੁੜੀ ਹੈ ਹੁਣ। 11 ਮੁੰਡੇ ਨੇ ਆਪਣੇ ਪਹਿਲਾਂ, ਤੇ ਉਦੋਂ ਬਾਅਦ ਕੁੜੀ ਹੋਈ ਆਪਣੇ ਕੋਲ।
ਆਹ ਵੀ ਮੁੰਡਾ ਹੋਇਆ ਭਾਣਜਾ, ਆਹ ਬੇਟਾ ਹੈ। ਤੇ ਪਹਿਲਾਂ ਤਿੰਨ ਭਾਣਜੇ ਪਹਿਲਾਂ ਨੇ, ਭੂਆ ਦੇ ਵੀ ਮੁੰਡੇ ਨੇ।
ਪਹਿਲਾਂ ਹੋਰ।
ਪੰਜ ਭਾਣਜੇ ਸਾਡੇ ਪਹਿਲਾਂ ਹੋਣੇ।
ਦੋ ਨਵੇਂ ਰਵੀ ਹੋਰੇ ਨੇ ਪਹਿਲਾਂ।
ਹਾਂ, ਲਓ ਜੀ, ਬਾਕੀ ਤੁਹਾਨੂੰ ਆਪਾਂ ਜਦੋਂ ਨਿੰਮ ਬੰਨਣ ਲੱਗੇ ਉਦੋਂ ਦਿਖਾਵਾਂਗੇ ਸਾਰਿਆਂ ਦਾ।
ਓਏ ਸਾਨੂੰ ਓਏ।